ਲਓ ਜੀ, ਤਿਉਹਾਰ ਵੀ ਆ ਗਏ ਤੇ ਵਿਆਹ ਵੀ ਚੱਲ ਰਹੇ ਨੇ। ਹੁਣ ਵਿਆਹਾਂ ਦੇ ਵਿੱਚ ਸੂਟਾਂ ਦੀ ਪੈਂਦੀ ਆ ਲੋੜ। ਆਪਾਂ ਐਸਕੇ ਟੈਕਸਟਾਈਲ ਤੇ ਪਹੁੰਚੇ ਆ ਤੇ ਜਾਣਕਾਰੀ ਆਪਾਂ ਲੈਨੇ ਆ ਕਾਲਾ ਵੀਰ ਜੀ ਤੋਂ। ਕਾਲਾ ਵੀਰ ਜੀ, ਕੀ ਹਾਲ ਹੈ ਜੀ?
ਵਧੀਆ ਵਧੀਆ ਦੀਵਾਨ ਜੀ, ਤੁਸੀਂ ਸੁਣਾਓ?
ਆਹ ਸਕੂਟਰੀ ਵੀ ਖੜਾਈ ਆ, ਇਹ ਕੀ ਚੱਕਰ ਹੈ?
ਦੀਵਾਨ ਜੀ, ਦੀਵਾਲੀ ਤੱਕ ਵੱਡੇ ਵੱਡੇ ਕੱਢਣੇ ਆ ਇਨਾਮ, ਇਕੱਤੀ ਇਨਾਮ ਜੀ, ਚੈੱਕ ਕਰਾ ਦਿਓ ਇੱਧਰ, ਇਕੱਤੀ ਇਨਾਮ।
ਇਕੱਤੀ ਇਨਾਮ ਕਿਹਨਾਂ ਨੂੰ?
ਪੰਜ ਹਜ਼ਾਰ ਦੀ ਸ਼ਾਪਿੰਗ ਤੇ ਪੈਣਾ ਜੀ ਕੂਪਨ ਇੱਕ।
ਜਿਨ੍ਹਾਂ ਨੇ ਪੰਜ ਹਜ਼ਾਰ ਦੀ ਸ਼ਾਪਿੰਗ ਕਰ ਲਈ, ਉਹਨਾਂ ਨੂੰ ਕੂਪਨ ਪਾਉਣਾ।
ਹਾਂਜੀ, ਉਹਨਾਂ ਦਾ ਪੈਣਾ ਇੱਕ ਕੂਪਨ। ਹਾਂਜੀ, ਉਹਦੇ ਬਾਅਦ ਪਹਿਲਾ ਇਨਾਮ ਹੈਗਾ ਸਕੂਟਰੀ।
ਆਹ ਪਹਿਲਾ ਇਨਾਮ ਹੈ ਸਕੂਟਰੀ।
ਉਸ ਤੋਂ ਇਲਾਵਾ ਇਕੱਤੀ ਇਨਾਮ ਚੈੱਕ ਕਰਾਓ ਜੀ, ਆ ਲਓ।
ਅੱਛਾ ਜੀ, ਵਾਸ਼ਿੰਗ ਮਸ਼ੀਨ, ਫਰਿੱਜ, ਮਧਾਣੀ, ਗੀਜ਼ਰ, ਬੱਲੇ ਬੱਲੇ ਬੱਲੇ, ਸਾਰਾ ਸਮਾਨ ਤੁਸੀਂ ਲਾਇਆ ਹੋਇਆ ਜੀ।
ਸਾਰਾ ਗਿਫਟ ਕਰਨਾ ਆਪਣੀ ਭੈਣਾਂ ਨੂੰ। ਪੰਜ ਹਜ਼ਾਰ ਦੀ ਸ਼ਾਪਿੰਗ ਤੇ ਪੈਣਾ ਇੱਕ ਕੂਪਨ।
ਜੀ।
ਜਿਹੜੀ ਮਰਜ਼ੀ ਚੀਜ਼ ਲੈ ਲਓ, ਭਾਵੇਂ ਕੰਬਲ ਲੈਣੇ ਆ, ਜਿਵੇਂ ਡਬਲ ਬੈੱਡ ਦਾ ਕੰਬਲ ਆ ਬਾਜ਼ਾਰ ਵਿੱਚ ਸੱਤ ਸੌ ਅੱਠ ਸੌ ਰੁਪਏ ਦਾ।
ਹਾਂਜੀ। ਹਾਂਜੀ।
ਦੀਵਾਲੀ ਕਰਕੇ ਆਪਾਂ ਨੇ ਕੰਬਲ ਦਾ ਰੇਟ ਕਰਤਾ ਜੀ ਤਿੰਨ ਸੌ ਪਚਾਨਵੇਂ ਰੁਪਏ।
ਤਿੰਨ ਸੌ ਪਚਾਨਵੇਂ ਰੁਪਏ।
ਤਿੰਨ ਸੌ ਪਚਾਨਵੇਂ। ਜਿਹੜਾ ਮਿਲਨੀਆਂ ਦਾ ਕੰਬਲ ਦੇਣ ਲੈਣ ਵਾਸਤੇ ਚੱਲਦਾ ਹੈ, ਸਿੰਗਲ ਬੈੱਡ ਦਾ ਬਾਜ਼ਾਰ ਸਾਢੇ ਤਿੰਨ ਸੌ ਰੇਟ, ਐਸਕੇ ਦਾ ਰੇਟ ਇੱਕ ਸੌ ਪਚਾਨਵੇਂ ਰੁਪਏ ਵਿਦ ਬੈਗ।
ਇਹ ਲਓ। ਹਾਂਜੀ। ਹਾਂਜੀ। ਅੱਛਾ ਜੀ।
ਵਿਦ ਬੈਗ ਆ, ਚੈੱਕ ਕਰਾਓ ਜੀ।
ਹਾਂਜੀ।
ਆ ਲਓ, ਦੀਵਾਲੀ ਤੱਕ ਆਫਰ ਆ ਜੀ।
ਇਹ ਦੀਵਾਲੀ ਤੱਕ ਇਹ ਆਫਰ ਹੈ?
ਆ ਲਓ, ਡਬਲ ਬੈੱਡ ਦਾ ਕੰਬਲ ਜੀ, ਆ ਚੈੱਕ ਕਰਾਓ।
ਅੱਛਾ ਜੀ।
ਡਬਲ ਪਲਾਈ ਆ ਚੈੱਕ ਕਰਾਓ ਜੀ, ਡਬਲ ਪਲਾਈ ਹੈ।
ਹਾਂਜੀ।
ਬਾਜ਼ਾਰ ਬਾਰਾਂ ਸੌ ਪੰਦਰਾਂ ਸੌ ਸੇਲ ਹੁੰਦਾ ਹੈ, ਆਪਾਂ ਨੇ ਲਾ ਕੇ ਦੇਣਾ ਸਾਢੇ ਸੱਤ ਸੌ ਦਾ ਕੰਬਲ।
ਜੀ। ਸਾਢੇ ਸੱਤ ਸੌ।
ਡਬਲ ਬੈੱਡ ਦਾ ਡਬਲ ਪਲਾਈ ਕੰਬਲ।
ਜੀ। ਤੇ
ਉਹਦੇ ਬਾਅਦ ਦੇਖੋ ਜੀ, ਆ ਲਓ, ਜੇ ਤੁਸੀਂ ਲੈਣੀ ਹੈ ਏਸੀ ਕਨਵਰਟਰ ਆ ਲਓ, ਵਿਦ ਬੈੱਡ ਸ਼ੀਟ ਆ ਲਓ, ਢਾਈ ਸੌ ਰੁਪਏ ਦਾ ਜੀ ਏਸੀ ਕਨਵਰਟਰ, ਜਿਹੜਾ ਬਾਜ਼ਾਰ 'ਚ ਸੇਲ ਹੁੰਦਾ ਪੰਜ ਸੌ ਰੁਪਏ ਦਾ।
ਜੀ। ਹਾਂਜੀ।
ਪੰਜ ਸੌ ਦਾ ਸੇਲ ਹੁੰਦਾ ਮਾਰਕੀਟ, ਐਸਕੇ ਦਾ ਰੇਟ ਢਾਈ ਸੌ ਰੁਪਏ।
ਜੀ।
ਆ ਚੈੱਕ ਕਰਾਓ, ਪੰਜ ਹਜ਼ਾਰ ਦੀ ਸ਼ਾਪਿੰਗ ਤੇ ਪੈਣਾ ਤੁਹਾਡਾ ਇੱਕ ਕੂਪਨ।
ਇਹਦੇ 'ਚ ਇੱਕ ਕੂਪਨ ਪਾਓ, ਪੰਜ ਹਜ਼ਾਰ ਦੀ ਇੱਕ ਪੈਣਾ ਜੀ।
ਪੰਜ ਹਜ਼ਾਰ ਦੀ ਸ਼ਾਪਿੰਗ ਤੇ ਇੱਕੋ ਕੂਪਨ ਪੈਣਾ ਜੀ, ਇੱਕੋ ਇੱਕੋ ਇੱਕ ਕਸਟਮਰ ਦਾ ਇੱਕੋ ਕੂਪਨ ਪੈਣਾ ਜੀ।
ਜੀ, ਜਿਹੜੇ ਇਕੱਤੀ ਇਨਾਮ ਹੈ, ਇਹਨਾਂ ਚੋਂ ਕੋਈ ਵੀ ਇਨਾਮ ਹਾਸਲ ਕਰਨਾ ਚਾਹੁੰਦੇ ਆ ਤਾਂ ਐਸਕੇ ਟੈਕਸਟਾਈਲ ਤੇ ਆਓ। ਜੋ ਪੰਜ ਹਜ਼ਾਰ ਦੀ ਤੁਸੀਂ ਖਰੀਦਦਾਰੀ ਕਰੋਗੇ ਤਾਂ ਤੁਹਾਨੂੰ ਇੱਕ ਕੂਪਨ ਮਿਲੂਗਾ। ਇਸ ਇਹਦੇ ਸਕਰੀਨ ਦੇ ਉੱਤੇ ਜੋ ਫੋਨ ਨੰਬਰ ਚੱਲ ਰਿਹਾ ਹੈ, ਐਸਕੇ ਟੈਕਸਟਾਈਲ ਹੈ ਜੋ ਮੋਰਿੰਡਾ ਤੋਂ ਲੁਧਿਆਣਾ ਸੜਕ ਦੇ ਉੱਤੇ ਬੂਥਗੜ੍ਹ ਪਿੰਡ ਹੈ, ਰਾਜ ਮਹਿਲ ਪੈਲੇਸ ਦੇ ਬਿਲਕੁਲ ਸਾਹਮਣੇ ਇਹ ਐਸਕੇ ਟੈਕਸਟਾਈਲ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਇਹ ਰਸ਼ ਹੈ। ਸੋ ਬਹੁਤ ਕਰਾਊਡ ਹੈ, ਬੜੇ ਇੱਥੇ ਬੀਬੀਆਂ ਭੈਣਾਂ ਜੋ ਖਰੀਦਦਾਰੀ ਕਰਨ ਆਉਂਦੀਆਂ ਨੇ ਤੇ ਤੁਸੀਂ ਵੀ ਇੱਥੇ ਵਿਜ਼ਿਟ ਕਰੋ ਤੇ ਇਨਾਮ ਪਾਓ।